ਸਾਡੇ ਨੁਕਤੇ ਵਾਸਤੇ, ਸਾਡੇ ਫਾਰਮੂਲੇ ਵਾਸਤੇ ਬ੍ਰਾਂਡ ਅੰਬੈਸਡਰ ਹੋ। ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਅਸੀਂ ਬਜ਼ੁਰਗਾਂ ਨੂੰ ਦੇਖਦੇ ਹਾਂ ਕਾਊਂਟਰ ਦੇ ਉੱਤੋਂ ਦੀ ਇੱਕ ਨਹੀਂ 30 ਬੋਤਲਾਂ ਪੈਕ ਕਰਵਾਉਂਦੇ ਹੋਏ। 2000 ਦੀ ਇੱਕ ਬੋਤਲ ਹੈ ਤੇ ਬੰਦੇ 30-30 ਬੋਤਲਾਂ ਪੈਕ ਕਰਵਾਉਂਦੇ ਨੇ ਤੇ ਲੈ ਕੇ ਜਾਂਦੇ ਨੇ। ਕਹਿੰਦੇ ਸਾਡੇ ਆਪਦੀ ਬਜ਼ੁਰਗਾਂ ਦੀ ਮੰਡਲੀ ਆ, ਅਸੀਂ ਸਾਰਿਆਂ ਨੂੰ ਪਿਆਉਂਦੇ ਆ। ਸਾਡੇ ਆਪਦੇ ਕਈ ਰਿਸ਼ਤੇਦਾਰ ਨੇ, ਉਹ ਜਦੋਂ ਵੀ ਸਾਨੂੰ ਮਿਲਣ ਆਉਂਦੇ ਨੇ, ਜਦੋਂ ਵੀ ਸਾਨੂੰ ਕਿਤੇ ਦੇਖਦੇ ਨੇ, ਉਹ ਸਾਨੂੰ ਫੋਨ ਲਾ ਕੇ ਕਹਿੰਦੇ ਨੇ, ਐਂ ਕਰੀਂ, ਇੱਕ ਪੇਟੀ 30 ਬੋਤਲਾਂ ਲਈ ਸਾਨੂੰ ਪੈਕ ਕਰਕੇ ਭੇਜ ਦੀਂ ਵੀ ਅਸੀਂ ਆਪਦੇ ਕੋਲੇ ਰੱਖਣੀ ਆ, ਅਸੀਂ ਡੇਲੀ ਪੀਆ ਕਰਾਂਗੇ।
ਫਾਇਦੇ ਕੀ ਹੁੰਦੇ ਨੇ ਜੀ?
ਫਰੂਕੀ ਜੀ, ਜਿਨ੍ਹਾਂ ਲੋਕਾਂ ਦੇ ਤੁਸੀਂ ਸਮਝੋ ਵੀ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਸਰੀਰ ਦਾ ਸੱਚਾ ਸਾਥੀ ਮਹਾਰਾਜਾ ਸ਼ਾਹੀ ਸ਼ਰਬਤ। ਤੇ ਉਹਦਾ ਕਾਰਨ ਕੀ ਹੈ ਵੀ ਇਹਨੇ ਸਭ ਤੋਂ ਪਹਿਲਾਂ ਕੰਮ ਕਰਨਾ ਤੁਹਾਡੇ ਲਿਵਰ ਦੇ ਉੱਤੇ, ਜਿਹਦੇ ਕਰਕੇ ਤੁਹਾਡੀ ਪਾਚਨ ਸ਼ਕਤੀ ਚੰਗੀ ਰਹਿਣੀ ਆ, ਤਾਂ ਤੁਸੀਂ ਦਿਲ ਭਰ ਕੇ ਖਾ ਸਕਦੇ ਹੋ।
ਬੰਦਾ ਬੁੱਢਾ ਹੋ ਜੂ, ਲੀਵਰ ਨਹੀਂ ਬੁੱਢਾ ਹੋਣ ਦਿੰਦਾ, ਤੁਹਾਡਾ ਕਹਿਣ ਦਾ ਮਤਲਬ?
ਬਿਲਕੁਲ ਬਿਲਕੁਲ।